ਅਸੀਂ ਖੜ੍ਹੇ ਹਾਂ ਖਨੌਰੀ ਮੋਰਚੇ ਤੇ। ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਅੱਜ 21 ਦਿਨ ਹੋ ਚੁੱਕੇ ਆ ਤੇ ਜਿਹੜੀ ਹਾਲਤ ਆ ਉਹਨਾਂ ਦੀ ਬਹੁਤ ਨਾਜ਼ੁਕ ਚੱਲ ਰਹੀ ਆ। ਡਾਕਟਰਾਂ ਦੀਆਂ ਜਿਹੜੀਆਂ ਟੀਮਾਂ ਚੈੱਕ ਕਰਦੀਆਂ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹਨਾਂ ਦੇ ਕਿਸੇ ਵੀ ਟਾਈਮ ਜਿਹੜੇ ਅੰਗ ਕੰਮ ਕਰਨੋਂ ਛੱਡ ਸਕਦੇ ਹਨ। ਸਾਡੇ ਨਾਲ ਡਾਕਟਰ ਸਵੈਮਾਨ ਦੀ ਟੀਮ ਦੇ ਵਿੱਚੋਂ ਡਾਕਟਰ ਗੁਰਸਿਮਰਨ ਸਿੰਘ ਬੁੱਟਰ ਜੀ ਖੜ੍ਹੇ ਆ ਨਾਲ ਆ ਸਾਡੇ। ਇਹਨਾਂ ਤੋਂ ਜਿਹੜੀ ਸਥਿਤੀ ਦੀ ਜਾਣਕਾਰੀ ਲੈਂਦੇ ਆ। ਡਾਕਟਰ ਸਾਹਿਬ, ਤੁਸੀਂ ਰੂਟੀਨ ਦੇ ਵਿੱਚ ਚੈੱਕਅਪ ਕਰਦੇ ਆ ਉਹਨਾਂ ਦਾ, ਪਹਿਲਾਂ ਦੇ ਨਾਲੋਂ ਦਿਨ ਪ੍ਰਤੀ ਦਿਨ ਜਿਹੜੀ ਆ ਤੁਸੀਂ ਅਨਾਉਂਸ ਕਰਦੇ ਆ ਵੀ ਕੰਡੀਸ਼ਨ ਆ ਜਿਹੜੀ ਬਹੁਤ ਡਾਊਨ ਹੁੰਦੀ ਜਾ ਰਹੀ ਆ, ਤੇ ਜਿਹੜੀ ਅੱਜ ਦੀ ਕੰਡੀਸ਼ਨ ਆ ਤੁਹਾਡੇ ਮੁਤਾਬਕ ਕਿਸ ਤਰ੍ਹਾਂ ਦੀ ਆ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਸਵੈਮਾਨ ਸਿੰਘ ਜੀ ਦੀ ਟੀਮ ਦਾ ਇੱਕ ਮੀਡੀਆ ਇੰਚਾਰਜ ਹਾਂ। ਸੋ ਜੇ ਮੈਂ ਗੱਲ ਕਰਾਂ ਅੱਜ ਦੀ ਸਿਹਤ ਦੀ, ਤਾਂ ਅੱਜ ਦੀ ਸਿਹਤ ਉਹਨਾਂ ਦੀ ਪਹਿਲਾਂ ਨਾਲੋਂ ਵੀ ਬਹੁਤ ਹੀ ਕ੍ਰਿਟੀਕਲ ਆ, ਬਹੁਤ ਹੀ ਖਰਾਬ ਆ। ਕਾਰਨ ਕੀ ਹੈ ਕਿ ਉਹਨਾਂ ਦਾ BP sugar ਇੱਕਦਮ ਫਲਕਚੁਏਟ ਕਰ ਜਾਂਦਾ, ਉਹ ਬਹੁਤ ਚਿੰਤਾਜਨਕ ਆ। ਔਰ ਸੈਕਿੰਡ ਥਿੰਗ ਜਿਹੜੀ ਉਹਨਾਂ ਦੀ ਜਿਹੜਾ ਉਹਨਾਂ ਦਾ ਮਸਲ ਮਾਸ ਆ, ਉਹ ਆਲਮੋਸਟ ਖਤਮ ਹੋ ਚੁੱਕਿਆ, ਜਿਹਦੇ ਕਰਕੇ ਉਹਨਾਂ ਨੂੰ ਉਹਨਾਂ ਦੀ ਜਿਹੜੀ ਬਲੱਡ ਸਰਕੂਲੇਸ਼ਨ ਹੋਣਾ, ਉਹ ਜਿਹੜੀਆਂ ਨਰਵ ਸਿਸਟਮ ਆ, ਉਹ ਵੀ ਇਕੱਲਾ ਰਹਿ ਚੁੱਕਿਆ ਅਤੇ ਜਿਹਦੇ ਕਰਕੇ ਉਹ ਜਿਹੜਾ ਬਲੱਡ ਆ ਪ੍ਰੋਪਰਲੀ ਉਹ ਪੰਪ ਨਹੀਂ ਹੋ ਰਿਹਾ। ਔਰ ਇਹ ਕੰਡੀਸ਼ਨ ਨੂੰ ਦੇਖਦੇ ਹੋਏ ਸਾਡੀ ਟੀਮ ਵੱਲੋਂ ਲਗਾਤਾਰ ਇੱਕ ਵੱਡਾ ਪੈਨਲ ਇਹਨਾਂ ਦੇ ਨਾਲ ਆ ਔਰ ਨਾਲ ਦੀ ਨਾਲ ਪਿੱਛੇ ਬੈਕ ਐਂਡ 'ਤੇ ਸਾਡੀ ਬਹੁਤ ਵੱਡੀ ਟੀਮ ਬੈਠੀ ਹੋਈ ਆ। ਬਟ ਮਜਬੂਰ ਆ ਕਿ ਉਹਨਾਂ ਨੇ ਕਿਹਾ ਹੋਇਆ ਕਿ ਮੈਂ ਕੋਈ ਵੀ ਟਰੀਟਮੈਂਟ ਨਹੀਂ ਲੈਣਾ। ਸਾਡੇ ਲਈ ਇਹ ਸਭ ਤੋਂ ਖਤਰਨਾਕ ਚੀਜ਼ ਆ ਕਿ ਅਸੀਂ ਪਲ ਪਲ ਘਟਦਾ ਉਹਨਾਂ ਨੂੰ ਦੇਖ ਰਹੇ ਹਾਂ, ਉਹਨਾਂ ਦੀ ਕੰਡੀਸ਼ਨ ਜਿਹੜੀ ਪਲ ਪਲ ਉਹਨਾਂ ਦੀ ਕੰਡੀਸ਼ਨ ਡਾਊਨ ਹੁੰਦੀ ਜਾ ਰਹੀ ਆ। ਇਹ ਚੀਜ਼ ਸਾਡੇ ਲਈ ਬੜੀ ਖਤਰਨਾਕ ਆ ਕਿ ਅਸੀਂ ਐਜ਼ ਏ ਮੈਡੀਕਲ ਟੀਮ ਉਹਨਾਂ ਨੂੰ ਕੋਈ ਟਰੀਟਮੈਂਟ ਨਹੀਂ ਦੇ ਪਾ ਰਹੇ ਔਰ ਉਹਨਾਂ ਦੀ
ਹਾਂ, ਮੈਂ ਇੱਥੇ ਤੁਹਾਨੂੰ ਰੋਕਾਂਗਾ ਕਿਉਂਕਿ ਡਾਕਟਰ ਜਿਹੜੇ ਹੁੰਦੇ ਆ ਪਰਮਾਤਮਾ ਦਾ ਰੂਪ ਗਿਣੇ ਜਾਂਦੇ ਆ, ਤਾਂ ਕਿਸੇ ਵੀ ਮਰੀਜ਼ ਨੂੰ ਜਦੋਂ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਤਾਂ ਉਸ ਤੋਂ ਅੱਗੇ ਡਾਕਟਰ ਉਹਦਾ ਇਲਾਜ ਸ਼ੁਰੂ ਕਰ ਦਿੰਦੇ ਆ, ਤਾਂ ਪਰਿਵਾਰ ਨੂੰ, ਮਰੀਜ਼ ਦੇ ਪਰਿਵਾਰ ਨੂੰ ਜਿਹੜਾ ਉਹ ਹੌਸਲਾ ਹੋ ਜਾਂਦਾ ਵੀ ਹੁਣ ਅਸੀਂ ਪਹੁੰਚ ਚੁੱਕੇ ਹਾਂ, ਤਾਂ ਉੱਥੇ ਸਾਡਾ ਜਿਹੜਾ ਹੁਣ ਇਲਾਜ ਸ਼ੁਰੂ ਹੋ ਚੁੱਕਿਆ। ਤਾਂ ਇੱਥੇ ਜਿਹੜੀ ਆ ਕੰਡੀਸ਼ਨ ਆ, ਜਿਹੜੀ ਮੌਕੇ ਦੀ ਸਿਚੁਏਸ਼ਨ ਆ ਜਿਹੜੀ, ਇਹ ਵੱਖਰੀ ਆ ਉਹਦੇ ਨਾਲੋਂ। ਮੈਂ ਪਹਿਲਾਂ ਵੀ ਤੁਹਾਡੀਆਂ ਡਾਕਟਰ ਸਵੈਮਾਨ ਦੀਆਂ ਵੀ ਜਿਹੜੀਆਂ ਵੀਡੀਓ ਦੋ ਤਿੰਨ ਉਹਨਾਂ ਨੇ ਵੱਲੋਂ ਜਾਰੀ ਕੀਤੀਆਂ ਗਈਆਂ, ਉਹ ਵੀ ਸੁਣੀਆਂ। ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਸਭ ਤੋਂ ਵੱਡੀ ਦੁੱਖ ਦੀ ਗੱਲ ਇਹ ਆ ਕਿ ਅਸੀਂ ਉਹਨਾਂ ਨੂੰ ਕੋਈ ਟਰੀਟਮੈਂਟ ਨਹੀਂ ਦੇ ਪਾ ਰਹੇ। ਉਹਦੇ ਸੰਬੰਧ ਦੇ ਵਿੱਚ ਥੋੜ੍ਹਾ।
ਜੇ ਮੈਂ ਗੱਲ ਕਰਾਂ ਜਿਹੜੀ ਤੁਸੀਂ ਗੱਲ ਕੀਤੀ ਆ, ਇਸ ਦੇ ਨਾਲ ਦੇਖੋ ਦੋ ਚੀਜ਼ਾਂ ਕੰਮ ਕਰਦੀਆਂ ਨੇ। ਇੱਕ ਤਾਂ ਤੁਹਾਡੀ ਮੈਂਟਲ ਹੈਲਥ ਕਿੱਦਾਂ ਦੀ ਆ ਨਾ। ਮੈਂਟਲ ਹੈਲਥ ਜੇ ਤੁਸੀਂ ਮੈਂਟਲੀ ਬੜੇ ਪ੍ਰਿਪੇਅਰਡ ਹੋ ਉਸ ਚੀਜ਼ ਲਈ, ਮੈਂਟਲੀ ਬੜੇ ਤੁਸੀਂ ਸਟਰੋਂਗ ਹੋ, ਤੁਸੀਂ ਕਿਸੇ ਵੀ ਚੀਜ਼ ਨਾਲ ਲੜ ਸਕਦੇ ਹੋ। ਲੋਕ ਫੋਰਥ ਸਟੇਜ ਕੈਂਸਰ ਦੀ ਤੋਂ ਵਾਪਸ ਆਉਂਦੇ ਦੇਖੇ ਆ ਮੈਂ, ਔਰ ਬਹੁਤੇ ਲੋਕ ਬੁਖਾਰ ਨਾਲ ਮੈਂ ਮਰਦੇ ਵੀ ਦੇਖੇ ਆ। ਇਹ ਸਾਰੇ ਮੈਂਟਲੀ ਸੈਟਅਪ ਆ ਸਾਡਾ, ਹੈ ਨਾ। ਜਿੱਡੇ ਅਸੀਂ ਮੈਂਟਲੀ ਸਟਰੋਂਗ ਹੋਵਾਂਗੇ, ਅਸੀਂ ਉਨਾ ਹੀ ਸਾਡੇ ਲੜਨ ਦੀ ਖਮਤਾ ਜ਼ਿਆਦਾ ਹੋਊ। ਤੁਸੀਂ ਕਦੇ ਵੀ ਉਹਨਾਂ ਨਾਲ, ਡੱਲੇਵਾਲ ਸਾਹਿਬ ਨਾਲ ਗੱਲ ਕਰਿਓ, ਉਹ ਕਦੇ ਵੀ ਨਹੀਂ ਕਹਿਣਗੇ ਕਿ ਮੈਂ ਡਾਊਨ ਆ, ਨਹੀਂ ਮੈਂ ਚੜ੍ਹਦੀ ਕਲਾ 'ਚ ਨਹੀਂ ਆ। ਉਹ ਜਦੋਂ ਵੀ ਕਹਿਣਗੇ, ਸਾਡੇ ਨਾਲ ਵੀ ਗੱਲ ਕਰਦੇ ਆ ਜਦੋਂ ਅਸੀਂ ਜਾਂਦੇ ਆ, ਕਿਉਂਕਿ ਹੋਰ ਟੀਮ ਕੋਈ ਅੰਦਰ ਨਹੀਂ ਜਾ ਰਹੀ ਉਹਨਾਂ ਦੇ, ਜਿੱਦਾਂ ਲੋਕਲ ਕੋਈ ਉਹਨਾਂ ਦੀ ਆਪਣੇ ਨਾਲ ਜਿਹੜੇ ਲੋਕ ਜਾਂਦੇ ਨੇ, ਉਹਨਾਂ ਨੂੰ ਵੀ ਅੰਦਰ ਆਉਣਾ ਮਨਾ ਕੀਤਾ ਹੋਇਆ, ਕਿਉਂਕਿ ਸਾਡੀ ਟੀਮ ਵੱਲੋਂ ਇੱਕ ਪ੍ਰੋਟੋਕਾਲ ਸੈੱਟ ਕੀਤਾ ਹੋਇਆ ਕਿ ਉਹਨਾਂ ਨੂੰ ਜਿਹੜਾ ਮਿਲਣਾ ਪ੍ਰੋਪਰ ਮਾਸਕ ਹੋਵੇ, ਇੱਕ ਦੋ ਬੰਦਿਆਂ ਤੋਂ ਵੱਧ ਉਹਨਾਂ ਨੂੰ ਮਿਲਿਆ ਨਾ ਜਾਵੇ, ਵਾਰ-ਵਾਰ ਉਹਨਾਂ ਨੂੰ ਡਿਸਟਰਬ ਨਾ ਕੀਤਾ ਜਾਵੇ। ਉਹ ਚੀਜ਼ ਨੂੰ ਦੇਖਦੇ ਹੋਏ ਮੈਨੂੰ ਇਹ ਚੀਜ਼ ਬੜੀ ਸਰਪ੍ਰਾਈਜ਼ ਲੱਗਦੀ ਹੈ ਕਿ ਪਰਮਾਤਮਾ ਬੜਾ ਇੱਥੇ ਕੰਮ ਕਰ ਰਿਹਾ ਔਰ ਕੋਈ ਉਹ ਰੱਬੀ ਸ਼ਕਤੀ ਹੈ ਜਿਹੜੀ ਉਹਨਾਂ ਦੇ ਪਿੱਛੇ ਕੰਮ ਕਰ ਰਹੀ ਹੈ। ਸ਼ਾਇਦ ਉਹਨਾਂ ਦੀ ਆਪਣਾ ਮੈਂਟਲੀ ਉਹ ਐਡੇ ਕੁ ਜ਼ਿਆਦਾ ਆਪਣੇ ਆਪ 'ਚ ਸਟਰੋਂਗ ਨੇ ਕਿ ਉਹ ਕਦੇ ਵੀ ਢਹਿੰਦੀ ਕਲਾ ਦੀ ਗੱਲ ਨਹੀਂ ਕਰਦੇ। ਸ਼ਾਇਦ ਇਹ ਚੀਜ਼ ਵੀ ਆ, ਸ਼ਾਇਦ ਉਹਨਾਂ ਨੂੰ ਜਿਹੜਾ ਇੱਥੇ ਵੱਧ ਰਿਹਾ ਇਕੱਠ, ਉਹ ਵੀ ਇੱਕ ਬੂਸਟ ਦਿੰਦਾ। ਔਰ ਸਾਡੇ ਵੱਲੋਂ ਬੜੇ ਪ੍ਰੀਕਾਸ਼ਨਸ ਦਿੱਤੇ ਜਾ ਰਹੇ ਆ ਵੀ ਤੁਸੀਂ ਆਪਣੀ ਜੇ ਕੋਈ ਉਹਨਾਂ ਨੂੰ ਮਿਲਣ ਜਾਂਦਾ, ਉਹਨਾਂ ਦੀ ਪ੍ਰੋਪਰ ਸੈਨੀਟਾਈਜ਼ ਕਰੋ, ਮਾਸਕ ਵੇਅਰ ਕਰੋ, ਗਲਵਜ਼ ਲੱਗੇ ਹੋਣ ਜੇ ਉਹਨਾਂ ਨੂੰ ਤੁਸੀਂ ਹੱਥ ਲਾਉਣਾ, ਹੈ ਨਾ, ਉਹ ਚੀਜ਼ ਆ। ਕਿਉਂਕਿ ਉਹਨਾਂ ਦੀ ਹੁਣ ਇਸ ਟਾਈਮ ਸਿਚੁਏਸ਼ਨ ਬੱਚੇ ਵਰਗੀ ਹੈ, ਬੱਚੇ ਨੂੰ ਕਦੋਂ ਵੀ ਇਨਫੈਕਸ਼ਨ ਹੋ ਸਕਦੀ ਹੈ ਔਰ ਉਹੀ ਸਿਚੁਏਸ਼ਨ ਦੇ ਇਸ ਟਾਈਮ ਡੱਲੇਵਾਲ ਸਾਹਿਬ ਨੇ ਕਿ ਉਹਨਾਂ ਨੂੰ ਕਦੋਂ ਵੀ ਕਿਸੇ ਵੀ ਚੀਜ਼ ਤੋਂ ਇਨਫੈਕਸ਼ਨ ਹੋ ਸਕਦੀ ਹੈ। ਉਹਦੇ ਲਈ ਅਸੀਂ ਪ੍ਰੀਕਾਸ਼ਨਸ ਰੱਖਣੇ ਸਟਾਰਟ ਕੀਤੇ ਨੇ। ਔਰ ਪਰ ਉਹ ਕਹਿੰਦੇ ਵੀ ਜੇ ਮੈਂ ਉਹਨਾਂ ਦੀ ਵਰਡਿੰਗ ਆ ਕਿ ਜੇ ਮੈਂ ਭੁੱਖ ਹੜਤਾਲ 'ਤੇ ਬੈਠਾ ਤਾਂ ਆਪਣਿਆਂ ਲਈ ਬੈਠਾ, ਜੇ ਮੈਂ ਮਰਨਾ ਤਾਂ ਆਪਣਿਆਂ ਲਈ ਮਰਨਾ, ਤਾਂ ਫਿਰ ਮੈਂ ਕਿਉਂ ਅੰਦਰ ਵੜ ਵੜ ਕੇ ਮਰਾਂ, ਤਾਂ ਮੈਨੂੰ ਬਾਹਰ ਲੈ ਕੇ ਜਾਓ, ਮੈਂ ਆਪਣੇ ਲੋਕਾਂ ਦੇ ਵਿੱਚ ਜਾਣਾ, ਆਪਣੇ ਲੋਕਾਂ ਨੂੰ ਦੇਖਣਾ ਤੇ ਦੋ ਲੋਕਾਂ ਨੂੰ ਦੇਖਦੇ ਜਾਨ ਨਿਕਲਦੀ ਕੋਈ ਗੱਲ ਨਹੀਂ ਹੈ।
ਜਿਵੇਂ ਸਰਕਾਰ ਵੱਲੋਂ ਹਜੇ ਤੱਕ ਕੋਈ ਲਿਖਤੀ ਤੌਰ ਤੇ ਐਲਾਨ ਨਹੀਂ ਕੀਤਾ ਗਿਆ, ਮੰਤਰੀਆਂ ਦੀਆਂ ਮੀਟਿੰਗਾਂ ਜ਼ਰੂਰ ਕੱਲ੍ਹ ਪਰਸੋਂ ਦਾ ਦੌਰ ਸ਼ੁਰੂ ਹੋਇਆ, ਤਾਂ ਉਸ ਤੋਂ ਅਗਲੀ ਗੱਲ ਇਹ ਹੈ ਵੀ ਲੰਮਾ ਸਮਾਂ ਬੀਤਦਾ ਜਾ ਰਿਹਾ, ਤਾਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਡੱਲੇਵਾਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿਹੜਾ ਸਿਹਤ ਨੂੰ ਲੈ ਕੇ ਉਹਨਾਂ ਦੀ ਕੀ ਹੋ ਸਕਦਾ?
ਸਿਹਤ ਤਾਂ ਪਹਿਲਾਂ ਹੀ ਦੱਸੀ ਨੇ, ਜਿਹੜੀ ਡਾਕਟਰੀ ਟਰਮ ਦੇ ਵਿੱਚ ਮੈਂ ਕਹਾਂ ਤਾਂ ਜਿਹੜੀ ਇਸ ਟਾਈਮ ਕੰਡੀਸ਼ਨ ਆ, ਜੇ ਕਿਤੇ ਹੀ ਇਹੀ ਇਨਸਾਨ ਹਸਪੀਟਲ 'ਚ ਹੁੰਦਾ ਤਾਂ ਇਸ ਟਾਈਮ ਉਹ ਵੈਂਟੀਲੇਟਰ 'ਤੇ ਹੋਣਾ ਸੀ। ਐਡੀ ਕੰਡੀਸ਼ਨ ਖਰਾਬ ਆ, ਤੁਸੀਂ ਇੱਥੋਂ ਹਿਸਾਬ ਲਾ ਸਕਦੇ ਹੋ ਵੀ ਉਹ ਵੈਂਟੀਲੇਟਰ 'ਤੇ ਰੱਖਣ ਵਾਲੇ ਮਰੀਜ਼ ਨੂੰ ਅਸੀਂ ਉਹ ਇਸ ਟਾਈਮ ਜਿਹੜੇ ਐਡੀ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਵੀ ਉਹ ਲੋਕਾਂ ਨੂੰ ਮਿਲ ਰਹੇ ਨੇ। ਔਰ ਲੋਕਾਂ ਨੂੰ ਵੀ ਸਮਝਣਾ ਪੈਣਾ ਜਿਹੜੇ ਇੱਥੇ ਆ ਰਹੇ ਆ ਵੀ ਉਹਨਾਂ ਨੂੰ ਦੂਰੋਂ ਤੁਸੀਂ ਮਿਲਣ ਦੀ ਕੋਸ਼ਿਸ਼ ਕਰੋ, ਬਹੁਤਾ ਨੇੜੇ ਨਾ ਜਾਓ, ਉਹਨਾਂ ਨੂੰ ਮਿਲਣਾ ਆਪਣੀਆਂ ਜਰਾਬਾਂ, ਇਹਤਿਆਤ ਵਰਤਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਟਾਈਮ, ਇਹ ਸਾਰਿਆਂ ਨੂੰ ਸਮਝਣਾ ਪੈਣਾ, ਨਹੀਂ ਤਾਂ ਕਿਸੇ ਵੀ ਟਾਈਮ ਕਦੇ ਵੀ ਕੋਈ ਅਣਹੋਣੀ ਨਾ ਹੋਵੇ।
ਇਹਤਿਆਤ ਵਰਤਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ, ਬਟ ਉਹਦੇ ਲਈ ਸਾਡੀ ਜੇ ਸਾਨੂੰ ਅੱਜ ਵੀ ਡੱਲੇਵਾਲ ਸਾਹਿਬ ਸਾਡੀ ਟੀਮ ਨੂੰ ਅੱਜ ਵੀ ਕਹਿੰਦੇ ਨੇ ਕਿ ਤੁਸੀਂ ਚਲੋ ਮੈਂ ਜਾਂ ਸਰਕਾਰ ਮੰਨਦੀ ਹੈ ਕਿ ਚਲੋ ਮੇਰੀ ਸਿਹਤ ਦਾ ਧਿਆਨ ਰੱਖੋ, ਚਲੋ ਮੈਨੂੰ ਕੋਈ ਮੈਨੂੰ ਟਰੀਟਮੈਂਟ ਦਿਓ, ਤਾਂ ਸਾਡੀ ਟੀਮ ਅੱਜ ਵੀ ਜੇ ਅੱਜ ਵੀ ਇਹਨਾਂ ਨੂੰ ਅਸੀਂ ਸਾਂਭਦੇ ਤਾਂ ਅੱਜ ਵੀ ਅਸੀਂ ਕੁਛ ਨਹੀਂ ਹੋਣ ਦੇਵਾਂਗੇ। ਬਟ ਸਿਚੁਏਸ਼ਨ ਐਡੀ ਕ੍ਰਿਟੀਕਲ ਆ ਕਿ ਕੁਝ ਵੀ ਕਹਿਣਾ ਮੈਨੂੰ ਲੱਗਦਾ ਵੀ ਇਹ ਬੇਵਕੂਫੀ ਹੋਊਗੀ ਜੇ ਮੈਂ ਕਹੂੰਗਾ ਵੀ ਬਹੁਤ ਸਹੀ ਨੇ ਜੋ ਇਹਨਾਂ ਦੀ।
ਜੇ 2-4 ਦਿਨ ਹੋਰ ਟੱਪ ਜਾਂਦੇ ਆ ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਉਹਨਾਂ ਦੇ ਇਲਾਜ ਦੀ ਗੱਲ ਸ਼ੁਰੂ ਕਰਦੇ ਹਾਂ, ਤਾਂ ਕੀ ਰਿਕਵਰੀ ਕਰ ਸਕਦਾ ਸਰੀਰ ਉਹਨਾਂ ਦਾ?
ਜੇ ਇਹ ਇੱਕ ਤਾਂ ਏਜ ਫੈਕਟਰ ਤਾਂ ਸਭ ਤੋਂ ਵੱਡਾ। 72 ਦੇ ਵਿੱਚ ਤੁਸੀਂ ਕਹੋ ਵੀ ਤੁਹਾਡਾ ਕ੍ਰੈਟੀਨ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਹੋਵੇ ਤੇ ਤੁਸੀਂ ਰਿਕਵਰ ਕਰ ਜਾਓਗੇ, It's almost nothing, ਮੈਨੂੰ ਨਹੀਂ ਲੱਗਦਾ ਵੀ ਹੋਊਗਾ। ਉਹ ਚੀਜ਼ ਜਿਹੜੇ ਡਾਕਟਰ ਨੇ, ਜਿਹੜੇ ਵੈਲ ਐਜੂਕੇਟਡ ਡਾਕਟਰ ਨੇ, ਜਿਹੜੇ ਬਾਹਰੋਂ ਬੋਲਦੇ ਨੇ ਜਾਂ ਜਿਹੜੇ ਕੋਈ ਮੈਡੀਕਲ ਟੀਮਾਂ ਇੱਥੇ ਚੈੱਕਅਪ ਕਰਨ ਆਉਂਦੀਆਂ, ਉਹਨਾਂ ਨੂੰ ਵੀ ਪਤਾ ਇਹ ਗੱਲ ਕਿ ਜਦੋਂ ਕ੍ਰੀਏਟਿਨ ਲੈਵਲ ਵੱਧ ਗਿਆ, ਉਹਨਾਂ ਦੀਆਂ ਕਿਡਨੀਆਂ ਆਲਮੋਸਟ ਡੈਮੇਜ ਨੇ, ਤਾਂ ਇਸ ਸਿਚੁਏਸ਼ਨ ਦੇ ਵਿੱਚ ਜਾ ਕੇ ਉਹਨਾਂ ਦੀ ਰਿਕਵਰੀ ਬਹੁਤ ਮੁਸ਼ਕਲ ਆ, ਬਹੁਤ ਜ਼ਿਆਦਾ ਮੁਸ਼ਕਲ ਆ। ਇਹ ਹੁਣ ਪ੍ਰਮਾਤਮਾ ਦਾ ਚਮਤਕਾਰ ਆ ਜੇ ਕੋਈ ਉਹਨਾਂ ਨੂੰ ਰਿਕਵਰੀ ਹੋਵੇ।
ਹੁਣ ਤਾਂ ਜਿਹੜੀ ਸਿਹਤ ਉਹਨਾਂ ਦੀ ਕਹਿ ਸਕਦੇ ਹਾਂ ਵੀ ਪ੍ਰਮਾਤਮਾ ਦੇ ਆਸਰੇ ਜਿਹੜਾ ਉਹ ਟਾਈਮ ਬਸਰ ਕਰ ਰਹੀ।
ਜਾਂ ਪ੍ਰਮਾਤਮਾ ਦੇ ਆਸਰੇ ਕਹਿ ਲਓ ਜਾਂ ਇੱਥੇ ਜਿਹੜੇ ਲੋਕ ਬੈਠੇ ਨੇ ਉਹਨਾਂ ਦੀਆਂ ਅਰਦਾਸਾਂ ਕਹਿ ਲਓ, ਸੋ ਉਹ ਚੀਜ਼ ਹੈ।
ਇਹ ਸਨ ਡਾਕਟਰ ਸਵੈਮਾਨ ਦੀ ਟੀਮ ਦੇ ਵਿੱਚੋਂ ਡਾਕਟਰ ਗੁਰਸਿਮਰਨ ਸਿੰਘ ਬੂਟਰ, ਜਿਹੜੇ ਪਿਛਲੇ 10 ਮਹੀਨਿਆਂ ਤੋਂ ਲੈ ਕੇ ਇੱਥੇ ਮੋਰਚੇ ਦੇ ਉੱਪਰ ਇਹਨਾਂ ਨੇ ਕਮਾਨ ਸੰਭਾਲੀ ਹੋਈ ਆ ਤੇ ਲਗਾਤਾਰ ਮਰਨ ਵਰਤ ਤੇ ਬੈਠਣ ਤੋਂ ਲੈ ਕੇ ਇਹਨਾਂ ਦੀ ਟੀਮ ਵੱਲੋਂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਉਹ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਹੈ ਤੇ ਇਹਨਾਂ ਵੱਲੋਂ ਜਿਹੜੇ ਹੈਰਾਨੀਜਨਕ ਖੁਲਾਸੇ ਕੀਤੇ ਗਏ ਹਨ। ਤੁਸੀਂ ਟਾਈਮ ਪਾਤੜਾਂ ਦੇ ਨਾਲ ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ।